ਆਨਲਾਈਨ ਫੀਸ ਜਿਹੜੇ ਕਰਦੇ ਇੰਟਰਵਿਊ ਚੈੱਕ।
ਨਹੀਂ, ਨਹੀਂ, ਮੈਂ ਤੇ ਤੁਸੀਂ ਪੁੱਛੋ, ਮੈਂ ਤੇ ਸਪੈਸ਼ਲ ਕਿਹਾ ਉਹਨਾਂ ਨੂੰ।
ਲੱਗੀ ਵਾ ਫੋਨ।
ਸਾਹਿਲ।
मैम, विक्ट्री करवा दो बच्चों से।
ਮੈਮ, ਵਿਕਟਰੀ, ਥੋੜਾ ਥੱਲੇ ਆਓ।
ਓਏ ਹੋਏ, ਕਿਆ ਸੀਨ ਹੈ! ਆਸ਼ੀਸ਼ ਨਹਿਰਾ ਇੰਜ ਲੱਗਦਾ ਹੀ ਸਾਲਾ ਹੈਂਡੀਕੈਪ ਆ। ਓਏ, ਇਹਨੇ ਖਾ ਜਾਣਾ ਈ ਇਹਨੇ। ਇਹਨੇ ਖਾ ਜਾਣਾ।
ਬੜਾ ਪ੍ਰੈਸ਼ਰ।
ਅੱਗੇ ਹੋ ਕੇ।
Team
ਅੱਗੋਂ ਨਾ ਲੰਘੋ।
ਕਰਦੇ ਸਲਾਮਾਂ ਵੇਲੀ ਤੇਰੇ ਜੈਸੇ, ਤੂੰ ਵੀ ਸਾਡੇ ਵੱਲ ਥੋੜਾ ਥੋੜਾ ਝਾਕਦੀ, ਬਾਕੀ ਕਰਦੇ ਸਲਾਮਾਂ ਵੇਲੀ ਤੇਰੇ ਜੈਸੇ।
ਆ ਸਗੀ ਭੈਣ ਹੀ।
ਪੱਕਿਆਂ ਨੀ ਹੱਥਾਂ ਵਿੱਚ ਮਾਝੇ ਵਾਲੇ ਸ਼ੇਰ, ਤੇਰੇ ਯਾਰ ਹੁੰਦੇ 4x4 ਨੀ, ਤੇਰੇ ਕੋਲ ਹੋਣੀਆਂ ਨੀ।
ਤੇ ਪ੍ਰਦੀਪ, ਆ ਬਾਈਟ ਕਰਨੀ ਆਪਾਂ, ਤੂੰ ਤਾਂ ਮਜ਼ੇ ਮਜ਼ੇ ਤੁਰਿਆ ਫਿਰਦਾ।
ਆ ਗਿਆ ਮੈਂ, ਲੈ ਫਿਰ ਅੱਗੇ ਹੋ।
ਮਿਨਿਸਟਰ ਸਾਹਿਬ, ਜਲਦੀ ਆਓ ਥੋੜਾ।
ਤੇ ਕਿੱਥੇ ਨਹੀਂ ਮਾਈਕ ਆਈ ਤੇ ਕਹਿੰਦੇ ਥੱਲੇ ਕਰਿਓ। ਚਲੋ ਚਲੋ, ਬਾਈਟ ਕਰ ਲਈਏ ਯਾਰ।
ਬਾਈਟ ਕਰ ਲਈਏ।
ਖੁੱਲੇ ਹੋਏ ਯਾਰ।
And the first woman of the series prize goes to Mannat. Mannat from, you can say, woman of the series, quite talented player of Punjab. Hopefully, भी खेलेगी next year. एक minute sir, एक minute. And the
ਜੀ ਸਰ, ਮੇਅਰ ਸਰ।
ਕਿਹੜੀ ਟੀਮ ਵੱਲੋਂ ਤੁਸੀਂ ਖੇਡਦੇ ਹੋ ਤੇ ਕਿੱਥੇ?
मेरा नाम मन्नत है, मैं पीसीए ग्रीन को रिप्रेजेंट कर रही थी, उसकी कैप्टन हूँ और इधर अमृतसर में मैं खेलने आई थी। हमारा T20 seniors tournament था।
कितने मैच हुए थे और आज फाइनल है, कैसा लग रहा है जीत के?
जिस हिसाब से हमने स्टार्टिंग हमारी हुई थी, हमारी दो दो मैचेस हम बैक टू बैक हारे और उसके बाद अब फाइनल में आके और फाइनल जीत रहे हैं, तो उससे <laughs> बहुत बढ़िया लग रहा है। तो वो चीज़ हमें बड़ी अच्छी लगी कि हमने अपने आप को इतना रखा कि हम आके आके हम फाइनल आके हम जीते हैं।
और क्या मैसेज देना चाहते हो कि जो लड़कियों को खेलने से रोकते हैं पेरेंट्स, उनको क्या मैसेज देना चाहते हो?
कि मतलब खेलने से मत रोको, इधर कुछ ये नहीं है, एक तरह से हम इधर आके हमें सीखने को ही मिलता है अपने, मतलब लाइक कि सीखने को ही मिलता है और इधर आके हम ज़्यादा हम लोगों से इंटरेक्ट होते हैं, कल्चर, हर एक कल्चर के बारे में पता लगता है, जैसे जैसे ऊपर खेलते हैं। और लड़कियों को जितना हम सपोर्ट करेंगे एज अ प्लेयर या एज अ पर्सन जैसे भी, तो मतलब बहुत ही बढ़िया रहेगा कि मतलब कि हम इधर हैं।
क्रिकेट के मैच जितने भी होते हैं, टफ होते हैं। आप इस टूर्नामेंट में खेलने के लिए आए, कितना टफ था और आज फाइनल भी जीते, कितना टफ था सर?
मतलब हर मैच हमारे लिए कॉम्पिटिटिव था, लास्ट लास्ट बॉल तक, मतलब लास्ट लास्ट बॉल तक हमें रिजल्ट्स का कोई आइडिया नहीं था कि क्या चीज़ है। लास्ट बॉल पे ही हमें पता लगता था क्या रिजल्ट आएगा, क्या चीज़ है। बट हमने उस चीज़ का हमने प्रेशर नहीं लिया और हम अपना बेस्ट उधर हम अंदर अपना बेस्ट देते रहे as a unit, as a team.
Team का नाम क्या है?
हमारी टीम का नाम पीसीए ग्रीन है।
Thank you.
ਯਾਰ, ਉਹ ਵੀ ਚੁੱਕ ਹੀ ਲਵਾਂਗਾ ਥੋੜੀਆਂ ਭਾਈ, ਥੱਲੇ ਕਰ ਲਓ। ਹਾਂਜੀ ਸਰ, ਨਾਮ ਬੋਲ ਕੇ ਜਿਹੜਾ ਆਪਣਾ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਸਾਰੇ ਮੀਡੀਆ ਭਰਾਵਾਂ ਨੂੰ ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਤੇ ਤੁਹਾਡਾ ਜਿਹੜਾ ਮੇਰਾ ਸਫ਼ਰ ਹੈ, ਤੁਹਾਡੇ ਨਾਲ ਹੀ ਸ਼ੁਰੂ ਹੋਇਆ ਸੀ। ਅੱਜ ਫਸਟ ਮੈਚ ਤੁਹਾਨੂੰ ਮੈਂ ਜਿਸ ਦਿਨ ਮੈਂ ਜੁਆਇਨ ਕੀਤਾ ਸੀ, ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ। ਇੱਥੇ ਦੇਖੋ, First time in Amritsar Punjab cricket association ਵੱਲੋਂ T20 woman league ਹੋ ਰਹੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਪੀਸੀਏ ਦੇ ਸਾਡੇ ਇੱਥੇ ਆਏ ਨੇ, ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਵਾਰਮ welcome ਕਰਦੇ ਹਾਂ। ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਅਸੀਂ ਪ੍ਰਮੋਟ ਕੀਤਾ, ਬਹੁਤ ਅੱਛਾ ਉਹਨਾਂ ਦਾ ਉਤਸ਼ਾਹ ਵਧਿਆ। ਅੱਜ ਪੇਰੈਂਟਸ ਨੇ ਵੀ ਸਾਡੇ ਨਾਲ ਆ ਕੇ ਗੱਲ ਕੀਤੀ ਕਿ ਧੀਆਂ ਨੂੰ ਮੌਕਾ ਮਿਲਿਆ। ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ, ਧੀਆਂ ਨੂੰ ਵੀ ਮੌਕਾ ਮਿਲਿਆ। ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ, ਇਹੀ ਜਿਹੜੀਆਂ ਸਾਡੀਆਂ ਧੀਆਂ ਹੋਣਗੀਆਂ, ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਅੱਛਾ ਪਲੇਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ। ਪੀਸੀਏ ਦਾ ਪੂਰਾ ਸਹਿਯੋਗ ਹੈ, ਹਰ ਪਾਸਿਓਂ ਪੀਸੀਏ ਸਾਨੂੰ ਕੋਆਪਰੇਟ ਕਰ ਰਿਹਾ, ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਹ 'ਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ।
ਗਾਂਧੀ ਗਰਾਊਂਡ ਦੇ ਵਿੱਚ ਇਹ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਪਹਿਲੀ ਵਾਰੀ ਕਰਾਇਆ ਗਿਆ ਕਿ ਇਸ ਤੋਂ ਪਹਿਲਾਂ ਵੀ ਹੋਇਆ?
ਨਹੀਂ ਨਹੀਂ, ਫਸਟ ਟਾਈਮ ਇਨ ਅੰਮ੍ਰਿਤਸਰ ਗਾਂਧੀ ਗਰਾਊਂਡ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਵੂਮਨ ਲੀਗ ਫਸਟ ਟਾਈਮ ਹੋ ਰਹੀ।
ਕਿੰਨੀਆਂ ਟੀਮਾਂ ਸੀ ਜੀ?
ਇਹਦੇ ਵਿੱਚ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ, ਉਹਨਾਂ ਚੋਂ ਪੰਜ ਪੰਜ ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚੋਂ ਲੈ ਕੇ ਚਾਰ ਟੀਮਾਂ ਬਣਾਈਆਂ ਸੀ ਫਾਈਨਲ। ਉਹ 'ਚੋਂ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ, ਇਹਨਾਂ ਚੋਂ ਜਿਹੜੀ ਅੱਜ ਫਾਈਨਲ ਜਿੱਤੇਗੀ, ਉਹਨੂੰ ਅਸੀਂ, ਸਾਡੇ ਵਾਈਸ ਪ੍ਰੈਜ਼ੀਡੈਂਟ ਆਏ, ਉਹਨਾਂ ਵੱਲੋਂ ਸਨਮਾਨਿਤ ਕਰਾਵਾਂਗੇ।
ਕਿੰਨੇ ਦਿਨ ਚੱਲਿਆ ਜੀ ਇਹ ਕ੍ਰਿਕਟ?
ਇਹ 10 ਦਿਨ ਚੱਲਿਆ ਜੀ। ਹਾਂ, 1 ਤਰੀਕ।
ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ ਵਾ ਤੁਹਾਨੂੰ?
ਪੀਸੀਏ ਵੱਲੋਂ ਹਰ ਸਹਿਯੋਗ ਹੈ, ਹਰ ਫੈਸਿਲਿਟੀ ਪੀਸੀਏ ਪ੍ਰੋਵਾਈਡ ਕਰ ਰਹੀ ਹੈ। ਉਹਨਾਂ ਦੀ ਟੀਮ, ਉਹਨਾਂ ਦਾ ਸਿਸਟਮ ਸਾਰਾ ਪੀਸੀਏ ਵੱਲੋਂ ਇੱਥੇ ਆਇਆ ਹੋਇਆ। ਤੇ ਮੇਰੀ ਰਿਕੁਐਸਟ ਵੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਵੀ ਸਾਰੇ ਤੁਹਾਡਾ ਸਹਿਯੋਗ ਰਹੇਗਾ, ਕਿਉਂਕਿ ਪਹਿਲੇ ਦਿਨ ਤੋਂ ਸਾਨੂੰ ਮੀਡੀਆ ਨੇ ਬੜਾ ਪ੍ਰਮੋਟ ਕੀਤਾ ਹੈ, ਕਿਉਂਕਿ ਉਹ ਵੀ ਚਾਹੁੰਦੇ ਨੇ, ਮੀਡੀਆ ਵੀ ਚਾਹੁੰਦਾ ਹੈ ਕਿ ਜਿਹੜਾ ਅੰਮ੍ਰਿਤਸਰ ਹੈ ਸਾਡਾ, ਜਿਹੜਾ ਸਾਡਾ ਮਾਝੇ ਦੀ ਧਰਤੀ ਹੈ, ਮਝੈਲ ਹੈ, ਚਾਹੇ ਇੱਥੇ ਮੁੰਡੇ ਹੈ ਚਾਹੇ ਕੁੜੀਆਂ, ਜਿਹੜੀਆਂ ਇੱਥੇ ਸਾਡੇ ਸਪੋਰਟਸ ਨਾਲ ਜਾਣੀਆਂ ਜਾਂਦੀਆਂ, ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ, ਸਪੋਰਟਸ ਦੇ ਨਾਲ ਬੱਚੇ ਨੂੰ ਜੇ ਪਿਆਰ ਹੋ ਜੇ, ਆਪਣੇ ਸਰੀਰ ਦੇ ਨਾਲ ਜੇ ਪਿਆਰ ਹੋ ਜੇ, ਉਹ ਨਸ਼ੇ ਤੋਂ ਦੂਰ ਹੁੰਦਾ ਹੈ। ਅਸੀਂ ਜੇ ਇੱਕ ਸਪੋਰਟਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ ਚੋਂ ਖਤਮ ਕਰ ਸਕਾਂਗੇ।
ਮਾਪਿਆਂ ਨੂੰ ਕੀ ਸੁਨੇਹਾ ਦਿੰਦੇ?
ਮਾਪਿਆਂ ਨੂੰ ਮੈਂ ਐਪਰੀਸ਼ੀਏਟ ਕਰ ਰਿਹਾ ਕਿ ਜਿਹੜੇ ਆਪਣੀਆਂ ਧੀਆਂ ਨੂੰ ਲੈ ਕੇ ਪੂਰਾ ਸਹਿਯੋਗ ਕਰ ਰਹੇ ਨੇ, ਕਿਉਂਕਿ ਉਹ ਧੀਆਂ ਨਹੀਂ ਰਹਿ ਗਈਆਂ ਜਦੋਂ ਮਾਪਿਓ ਸਹਿਯੋਗ ਹੀ ਨਹੀਂ ਕਰਦੇ ਸੀ। ਹੁਣ ਪੂਰਾ ਮਾਪਿਓ ਸਹਿਯੋਗ ਕਰ ਰਹੇ ਨੇ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ, ਬੱਚਿਆਂ ਨੂੰ ਹਰ ਪਾਸੇ ਦਾ ਮੋਢੇ ਨਾਲ ਮੋਢਾ ਜੋੜ ਕੇ ਪੇਰੈਂਟਸ ਨਾਲ ਖੜੇ ਨੇ। ਮੈਂ ਇਸ ਚੀਜ਼ ਦਾ ਬੜਾ ਐਪਰੀਸ਼ੀਏਟ ਕਰਦਾ ਪੇਰੈਂਟਸ ਨੂੰ। ਤੇ ਆਉਣ ਵਾਲੇ ਟਾਈਮ ਦੇ ਵਿੱਚ ਪੇਰੈਂਟਸ ਦਾ ਜਿਵੇਂ ਪਿਆਰ ਬੱਚਿਆਂ ਨੂੰ ਮਿਲਦਾ, ਇਸ ਤਰ੍ਹਾਂ ਹੀ ਦੇਖਣਾ ਤੁਸੀਂ ਅੰਮ੍ਰਿਤਸਰ ਮਾਝੇ ਦੀ ਧਰਤੀ ਬੜੇ 8-9 ਪਲੇਅਰ ਇੰਡੀਆ ਦੇ ਇੱਥੋਂ ਮਿਲੇ ਆ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇੱਥੋਂ ਪਲੇਅਰ ਮਿਲਣਗੇ।
ਠੀਕ ਹੈ ਜੀ, thank you.
ਇਸ ਮੌਕੇ ਤੇ ਮੈਨੂੰ ਅੱਜ ਬੜਾ ਚੰਗਾ ਲੱਗਿਆ ਕਿ ਪੀਸੀਏ 'ਚ ਪਿਛਲੇ ਦਿਨਾਂ 'ਚ ਮੈਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ ਤੇ ਉਸ ਤੋਂ ਬਾਅਦ ਇਹ ਪਹਿਲੀ ਮੇਰੀ ਫੇਰੀ ਹੈ ਅੰਮ੍ਰਿਤਸਰ ਦੀ। ਖਾਸ ਤੌਰ ਤੇ ਨਵਜੋਤ ਹੋਰਾਂ ਨਾਲ ਮੇਰੀ ਗੱਲ ਹੋਈ ਸੀ ਤੇ T20 ਦਾ ਜਿਹੜਾ ਮੈਚ ਹੈ, ਉਹ ਮੇਰੀ ਦੇਖਣ ਦੀ ਵੀ ਉਤਸੁਕਤਾ ਸੀ ਤੇ ਨਾਲ ਜਿਹੜੇ ਸਾਥੀ ਸਾਡੀ ਇੱਥੇ ਦੀ ਕ੍ਰਿਕਟ ਐਸੋਸੀਏਸ਼ਨ ਆ, ਉਹਨਾਂ ਦੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਵੀ, ਕੋਆਰਡੀਨੇਸ਼ਨ ਵੀ ਆਪਸ ਵਿੱਚ, ਕਿਉਂਕਿ ਜਿਹੜਾ ਬੜਾ ਡੈਮੋਕ੍ਰੈਟਿਕ ਸਟਰਕਚਰ ਆ ਕਿ ਡਿਸਟ੍ਰਿਕਟ ਯੂਨਿਟਸ ਹੁੰਦੇ ਆ, ਫਿਰ ਸਟੇਟ ਯੂਨਿਟ ਹੁੰਦਾ ਆ ਪੀਸੀਏ ਦਾ। ਸੋ ਉਹਨਾਂ ਦੇ ਆਪਸੀ ਕੋਆਰਡੀਨੇਸ਼ਨ ਦੇ ਲਈ ਔਰ ਬੱਚਿਆਂ ਨੂੰ ਸ਼ਾਬਾਸ਼ ਦੇਣ ਦੇ ਲਈ, ਉਹਨਾਂ ਪੇਰੈਂਟਸ ਨੂੰ ਇਨਕਰੇਜ ਕਰਨ ਲਈ ਜਿਹੜੇ ਆਪਣੇ ਜੀਵਨ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਖੇਡਾਂ ਚ ਲਾਉਂਦੇ ਆ, ਇਹਦੇ ਨਾਲ ਜੋ ਵੀ ਉਹ ਬੱਚੇ ਤਿਆਰ ਕਰਦੇ, ਉਹ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ, ਉਹ ਤਿਆਰ ਹੋ ਰਿਹਾ। ਸਭ ਤੋਂ ਜ਼ਰੂਰੀ ਹੈ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ, ਬੱਚਿਆਂ ਦੀ ਐਨਰਜੀ ਆ, ਉਹ ਚੈਨਲਾਈਜ਼ ਕੀਤੀ ਜਾਵੇ। ਜਦੋਂ ਬੱਚੇ ਸਪੋਰਟਸ ਵਿੱਚ ਪੈ ਜਾਂਦੇ ਆ ਤਾਂ ਬੱਚਿਆਂ ਦੀ ਐਨਰਜੀ ਚੈਨਲਾਈਜ਼ ਹੋ ਜਾਂਦੀ ਆ ਔਰ ਜਿਹੜਾ ਉਹਨਾਂ ਦਾ ਟਾਈਮ ਆ, ਉਹ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ। ਸੋ ਮੈਂ ਇਹਨਾਂ ਦੇ ਲਈ ਸਾਰੀ ਜਿਹੜੀ ਲੋਕਲ ਕਮੇਟੀ ਆ, ਉਹਨਾਂ ਨੂੰ ਵੀ ਔਰ ਉਹਨਾਂ ਪੇਰੈਂਟਸ ਨੂੰ ਵੀ ਵਧਾਈ ਦੇਣਾ ਔਰ ਬੱਚਿਆਂ ਨੂੰ ਬਹੁਤ ਬਹੁਤ ਸ਼ਾਬਾਸ਼।
ਸਰ, ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਹੈ ਉਹ ਕਰਵਾਇਆ ਜਾ ਰਿਹਾ, ਕਿਸ ਪੱਧਰ ਤੇ ਕਰਵਾਇਆ ਜਾ ਰਿਹਾ ਤੇ ਸਾਰੀਆਂ ਟੀਮਾਂ ਜੋ ਪੰਜਾਬ ਤੋਂ ਜਾਂ ਕਿ ਪੰਜਾਬ ਤੋਂ ਬਾਹਰ ਵੀ ਨੇ?
ਇਹਦੇ ਬਾਰੇ ਦੇਖੋ, ਜ਼ਿਆਦਾ ਡਿਟੇਲਿੰਗ ਤਾਂ ਜਿਹੜੀ ਉਹ ਮੈਨੇਜਮੈਂਟ ਦੇਗੀ, ਪਰ ਮੇਰਾ ਇਹ ਕਹਿਣਾ ਆ ਵੀ ਦੇਖੋ, ਲੜਕੇ ਲੜਕੀਆਂ ਸਭ ਬੱਚੇ ਆ ਸਾਡੇ ਲਈ।
ਪੰਜਾਬ ਚੋਂ ਹੀ ਸਰ।
ਮੈਂ ਤਾਂ ਉਹਨਾਂ ਨੂੰ ਬੱਚਿਆਂ ਦੇ ਰੂਪ 'ਚ ਹੀ ਦੇਖਦਾ ਕਿ ਲੜਕੀਆਂ ਦਾ ਹੋ ਰਿਹਾ, ਇਹ ਕੋਈ ਉਤਸੁਕਤਾ ਨਹੀਂ ਹੈ, ਲੜਕਿਆਂ ਦਾ ਹੋ ਰਿਹਾ। ਇਹ ਮੈਂ ਦੇਖਦਾ ਕਿ ਔਰਤ ਜਿਹੜੀ ਫੀਮੇਲ ਆ, ਇਹ ਦੁਨੀਆ ਦੀ 50% ਪਾਪੂਲੇਸ਼ਨ ਆ। ਮੈਂ ਕਦੇ ਵੀ ਇਹਨੂੰ ਔਰਤ ਨੂੰ ਜਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ, ਜਿਹੜੇ ਮੇਰੇ ਤੋਂ ਛੋਟੇ ਬੱਚੇ ਆ, ਮੇਰੇ ਤੋਂ ਛੋਟੇ ਆ, ਉਹਨਾਂ ਨੂੰ ਵੰਡ ਕੇ ਨਹੀਂ ਵੇਖਦਾ। ਮੈਂ ਇਸੇ ਤਰ੍ਹਾਂ ਦੇਖਦਾ ਕਿ ਇਹ ਸਾਡੇ ਦੇਸ਼ ਦਾ ਐਸੈਟ ਆ। ਮਰਦ ਤੇ ਔਰਤ 'ਚ, ਬੱਚੇ ਦੀ ਧੀ ਤੇ ਪੁੱਤਰ 'ਚ ਕੋਈ ਫਰਕ ਨਹੀਂ ਹੈ। ਦੋਵੇਂ ਖੇਡਣ, ਦੋਵੇਂ ਅੱਗੇ ਵਧਣ, ਕਿਉਂਕਿ ਦੁਨੀਆ ਜਿਹੜੀ ਆ ਉਹ ਤਾਂ ਹੀ ਤਰੱਕੀ ਹੋਏਗੀ, ਤਾਂ ਹੀ ਅਸੀਂ ਕਾਬਜ ਹੋਵਾਂਗੇ। ਜੇ ਅਸੀਂ 50% ਜਿਹੜੀ ਪਾਪੂਲੇਸ਼ਨ ਆ ਉਹਨੂੰ ਇਨਕਰੇਜ ਨਹੀਂ ਕੀਤਾ ਤਾਂ ਅਸੀਂ ਅੱਧਾ ਜੰਗ, ਅੱਧੀ ਤਾਕਤ ਤਾਂ ਲੂਜ਼ ਕਰ ਜਾਂਗੇ। ਸੋ ਆਮ ਵੈਰੀ ਹੈਪੀ ਕਿ ਟੂਰਨਾਮੈਂਟ ਹੋ ਰਿਹਾ।
ਸਰ, ਏਸ਼ੀਆ ਕੱਪ ਹੋ ਰਿਹਾ ਹੈ, ਇੰਡੀਆ ਦੀ ਟੀਮ ਦਾ ਅਗਲਾ ਮੈਚ ਪਾਕਿਸਤਾਨ ਦੇ ਨਾਲ ਹੈ, ਕਿਵੇਂ ਦੇਖਦੇ ਜੀ ਉਹ ਮੈਚ ਨੂੰ? ਕੱਲ੍ਹ ਇੰਡੀਆ ਦਾ ਇੱਕ ਮੈਚ ਇੱਕ ਤਰਫਾ ਜਿੱਤ ਲਈ ਇੰਡੀਆ ਨੇ, ਤੇ ਕਿਵੇਂ ਦੇਖਦੇ ਜੇ, ਕੀ ਕਹਿਣਾ ਚਾਹੁੰਦੇ ਜੇ?
ਤੇ ਚੰਗੀ ਗੱਲ ਇਹ ਹੈ ਜੀ, ਪੰਛੀ ਹੋਣ, ਪਰਦੇਸੀ ਹੋਣ, ਗਾਇਕ ਹੋਣ, ਗੀਤਕਾਰ ਹੋਣ, ਸੰਗੀਤਕਾਰ ਹੋਣ, ਖਿਡਾਰੀ ਹੋਣ, ਕਲਾਵਾਨ ਲੋਕ ਹੋਣ, ਇਹਨਾਂ ਨੂੰ ਕੋਈ ਹੱਦਾਂ ਸਰਹੱਦਾਂ ਦਾ ਮਤਲਬ ਨਹੀਂ ਹੈ। ਆਪਣੀ ਆਪਣੀ ਦੇਸ਼ ਦੇ ਪ੍ਰਤੀ ਵਫਾਦਾਰੀ ਸਦਾ ਰਹਿੰਦੀ ਆ, ਉਹ ਰਹਿਣੀ ਵੀ ਚਾਹੀਦੀ ਹੈ। ਜਿਸ ਦੇਸ਼ 'ਚ ਤੁਸੀਂ ਜੰਮੇ ਹੋ, ਜਿਹਦੇ ਸੱਭਿਆਚਾਰ 'ਚ ਤੁਸੀਂ ਪਲੇ ਹੋ, ਜਿਹਦਾ ਅੰਨ ਤੁਸੀਂ ਖਾ ਰਹੇ ਹੋ, ਜਿਹਦਾ ਪਾਣੀ ਤੁਸੀਂ ਪੀ ਰਹੇ ਹੋ, ਜਿਹਦੀ ਹਵਾ 'ਚ ਤੁਸੀਂ ਸਾਹ ਲੈ ਰਹੇ ਹੋ, ਉਹਦੇ ਨਾਲ ਵਫਾਦਾਰੀ ਤੁਹਾਡੇ ਅੰਤ ਤੱਕ ਤੁਹਾਡੇ ਰੋਮ ਰੋਮ 'ਚ ਭਰੀ ਹੋਣੀ ਚਾਹੀਦੀ ਆ। ਪਰ ਲੇਕਿਨ ਨਾਲ ਦੀ ਨਾਲ ਆਪਣੇ ਆਲੇ ਦੁਆਲੇ ਦੇ ਲੋਕਾਂ ਨਾਲ ਚੰਗੀ ਮਿਲਵਰਤਨ, ਚੰਗਾ ਭਾਈਚਾਰਾ ਜਿਹੜਾ ਆ, ਇਹਦੇ ਨਾਲ ਚੰਗਾ ਵਾਤਾਵਰਨ ਤੇ ਚੰਗਾ ਵਿਸ਼ਵ ਅਸੀਂ ਸਿਰਜ ਸਕਦੇ ਹਾਂ।
ਅਭਿਸ਼ੇਕ ਸ਼ਰਮਾ ਅੰਮ੍ਰਿਤਸਰ ਦੇ ਨੇ, ਇੱਥੇ ਹੀ ਖੇਡਦੇ ਰਹੇ, ਇੱਥੇ ਹੀ ਪ੍ਰੈਕਟਿਸ ਕਰਦੇ ਰਹੇ ਨੇ, 2020 ਦੇ ਵਿੱਚ ਇੱਕ ਨੰਬਰ ਤੇ ਬੈਟ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ? ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਆ, ਇੱਥੋਂ ਦੇ ਜਿਹੜੇ ਬੱਚੇ ਖੇਲਣ ਆਉਂਦੇ ਨੇ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਤਾਂ ਸ਼ਾਬਾਸ਼ ਆ ਕਿ ਜਿਹੜੇ ਇਸ ਤਰ੍ਹਾਂ ਇੰਨੇ ਵੱਡੇ ਪੱਧਰ ਤੇ ਇਸ ਗਰਾਊਂਡ ਚੋਂ ਨਿਕਲ ਕੇ ਜਿਹੜੇ ਪਲੇਅਰ ਗਏ ਆ, ਇੰਨੇ ਵੱਡੇ ਸਟੈਂਡਰਡ ਤੇ ਇੰਨੀ ਅਚੀਵਮੈਂਟ ਆ ਇੰਡੀਆ ਦੇ ਵਿੱਚ। ਸੋ ਉਹਨਾਂ ਨੂੰ ਵੀ ਵਧਾਈ, ਸ਼ਾਬਾਸ਼ ਆ ਕਿ ਇਹ ਮਿੱਟੀ ਦੀ ਮਿੱਟੀ ਚੋਂ ਤੁਸੀਂ ਸਿਰਜੇ ਹੋ, ਮਿੱਟੀ ਨੇ ਤੁਹਾਨੂੰ ਸਿਰਜਿਆ ਹੈ। ਤੁਸੀਂ ਆਓ ਜਾਓ, ਆਪਣੇ ਵਰਗੇ ਹੋਰ ਬੱਚੇ ਪੈਦਾ ਕਰੋ। ਦੇਖੋ, ਜਦੋਂ ਕੋਈ ਬੰਦਾ ਡਿਵੈਲਪ ਹੋ ਜਾਂਦਾ, ਕਿਸੇ ਚੀਜ਼ 'ਚੋਂ ਐਸਟੈਬਲਿਸ਼ ਹੋ ਜਾਂਦਾ, ਫਿਰ ਉਹ ਬ੍ਰਿਜ ਬਣ ਜਾਂਦਾ ਆਪਣੇ ਬਜ਼ੁਰਗਾਂ ਤੇ ਆਪਣੇ ਆਉਣ ਵਾਲੀ ਪੀੜ੍ਹੀ ਦੇ ਵਿਚਕਾਰ। ਸੋ I think ਜਿੰਨੇ ਵੀ ਐਸਟੈਬਲਿਸ਼ਡ ਪਲੇਅਰ ਨੇ, ਐਸਟੈਬਲਿਸ਼ਡ ਆਰਟਿਸਟ ਨੇ, ਐਸਟੈਬਲਿਸ਼ਡ ਲੋਕ ਨੇ, now they should work like a bridge between the coming generation and the established generation.
Sir, AGA ਬਾਰੇ ਕੀ ਕਹੋਗੇ? ਫਸਟ ਟਾਈਮ ਵੂਮਨ ਲੀਗ ਹੋਈ ਹੈ, ਨਵਜੋਤ ਸਿੰਘ ਗਰੋਵਰ ਦੀ, ਹੈ ਨਾ, ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਸ਼ਾਬਾਸ਼, ਇਹਨਾਂ ਨੂੰ ਇਹੀ ਕਹਾਂਗੇ ਹੋਰ ਕਰੋ, ਪੂਰੀ ਪੀਸੀਏ ਇਹਨਾਂ ਦੇ ਨਾਲ ਆ ਤੇ ਜਿੰਨਾ ਵੀ ਸਮਰਥਨ ਇਹਨਾਂ ਨੂੰ ਪੀਸੀਏ ਚਾਹੀਦਾ। ਪੀਸੀਏ ਦਾ ਜਿਹੜਾ ਪਰਪਸ ਹੈ ਉਹ ਇਹੀ ਆ ਕਿ ਕ੍ਰਿਕਟ ਬੜੀ ਅੱਛੀ ਗੇਮ ਆ, ਇਹਨੂੰ ਗਰਾਊਂਡ ਲੈਵਲ ਤੱਕ। ਪਿਛਲੇ ਦਿਨੀ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਸੀ, ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਮੇਰੇ ਬੜੇ ਲੰਬੇ ਜੀਵਨ ਦੇ ਤਜਰਬੇ ਚੋਂ ਇਹੀ ਨਿਕਲਿਆ ਕਿ ਦੁਨੀਆ ਦੇ ਚਾਹੇ ਸ਼੍ਰੀਲੰਕਾ ਹੈ ਜਾਂ ਹੋਰ ਦੇਸ਼ ਆ ਜਾਂ ਭਾਰਤ ਆ, ਜਿਹੜੇ ਪਲੇਅਰ ਪਿੰਡਾਂ ਚੋਂ ਆਏ ਆ, ਜਿਹੜੇ ਪਲੇਅਰ ਰਫ ਐਂਡ ਟਫ ਜੀਵਨ ਚੋਂ ਆਏ ਆ, ਉਹਨਾਂ ਦੀ ਸਟਰੈਂਥ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ। ਤੇ ਆਉਣ ਵਾਲੇ ਸਮੇਂ 'ਚ ਸੀਐਮ ਸਾਹਿਬ ਦੀ ਸਲਾਹ ਆ, ਸੀਐਮ ਸਾਹਿਬ ਦੇ ਆਦੇਸ਼ ਆ ਕਿ ਅਸੀਂ ਪੰਜਾਬ 'ਚ ਕੁਝ ਇਸ ਤਰ੍ਹਾਂ ਦੀ ਕਰਾਂਗੇ ਕਿ ਪਿੰਡਾਂ 'ਚੋਂ ਪਲੇਅਰ ਕੱਢ ਕੱਢ ਕੇ ਲਿਆਈਏ ਔਰ ਉਹਨਾਂ ਨੂੰ ਉਸ ਤਰ੍ਹਾਂ ਦੀ ਇਨਫਰਾਸਟ੍ਰਕਚਰ, ਉਸ ਤਰ੍ਹਾਂ ਦੀਆਂ ਫੈਸਿਲਿਟੀਆਂ ਦਈਏ ਤਾਂ ਕਿ ਜਿਹੜੇ ਲੋਕਾਂ ਲਈ ਅਪਰਚੂਨਿਟੀ ਉਹ ਲੈਣ ਲਈ ਨਾ ਆਉਣ, ਅਪਰਚੂਨਿਟੀ ਉਹਨਾਂ ਦੇ ਘਰ ਜਾਵੇ। ਸੋ ਇਸ ਤਰ੍ਹਾਂ ਦੇ ਪਲਾਨ ਜਿਹੜਾ ਬਣ ਰਿਹਾ।
ਕ੍ਰਿਕਟ ਗਰਾਊਂਡ ਦੀਆਂ ਕਾਫੀ ਕਮੀਆਂ, ਇੱਕ ਗਾਂਧੀ ਗਰਾਊਂਡ ਦਿਖਦੀ ਆ, ਉਸ ਤੋਂ ਬਾਅਦ ਕੋਈ ਕ੍ਰਿਕਟ ਗਰਾਊਂਡ ਨਹੀਂ ਹੈਗੀ।
So we have already a plan ਕਿ ਅੰਮ੍ਰਿਤਸਰ ਦੇ ਵਿੱਚ ਕੋਈ ਨਾ ਕੋਈ ਵੱਡਾ ਸਟੇਡੀਅਮ, ਕੋਈ ਨਾ ਕੋਈ ਚੀਜ਼ ਜ਼ਰੂਰ ਤਿਆਰ ਕੀਤੀ ਜਾਵੇ। ਅੰਮ੍ਰਿਤਸਰ ਇਹ ਗੁਰੂ ਕੀ ਨਗਰੀ ਆ, ਬੜੀ ਭਾਗਾਂ ਵਾਲੀ ਨਗਰੀ ਹੈ ਇਹ। ਇਸ ਧਰਤੀ ਤੇ ਆਉਣਾ, ਧਰਤੀ ਤੇ ਰਹਿਣਾ, ਧਰਤੀ ਤੇ ਜੀਣਾ, ਮੈਂ ਸੋਚਦਾ ਸਭ ਤੋਂ ਚੰਗੀ ਕਿਸਮਤ ਵਾਲਾ ਬੰਦਾ ਜਿਹੜਾ ਇਸ ਧਰਤੀ ਤੇ ਰਹਿੰਦਾ, ਹਰ ਵਿਅਕਤੀ ਦੇ ਲਈ ਸਤਿਕਾਰ ਜਿਹਦਾ ਇਸ ਧਰਤੀ ਨੂੰ, ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ ਜਿਸ ਸਥਾਨ ਨੂੰ, ਤੋ ਉਹਦੇ ਲਈ ਇਹੀ ਆ ਵੀ ਜਦੋਂ ਵੀ ਪਲਾਨ ਆ, ਉਹਦੇ ਟੈਂਡਰਸ ਔਰ ਐਡਵਰਟਾਈਜ਼ਮੈਂਟਸ ਵੀ ਜਾ ਚੁੱਕੀਆਂ, ਅਸੀਂ ਲੱਭ ਰਹੇ ਹਾਂ ਜਗ੍ਹਾ, ਲੱਭ ਕੇ ਇੱਥੇ ਆਲੀਸ਼ਾਨ ਇੰਟਰਨੈਸ਼ਨਲ ਸਟੈਂਡਰਡ ਦਾ ਸਟੇਡੀਅਮ ਐਸਟੈਬਲਿਸ਼ ਕਰਾਂਗੇ।
ਆਉਣ ਵਾਲੇ ਸਮੇਂ 'ਚ ਪੀਸੀਏ ਦਾ ਸਹਿਯੋਗ ਰਹੇਗਾ ਏਜੀਏ ਦੇ ਨਾਲ?
ਸਰ, ਆਉਣ ਵਾਲੇ ਨਹੀਂ ਹੈ, ਆਲਵੇਜ਼ ਰਹੇਗਾ। ਪੀਸੀਏ ਤਾਂ ਆਪਣੇ ਆਪ 'ਚ ਇੱਕ ਬਾਡੀ ਆ, ਉਹਦਾ ਕੰਮ ਹੀ ਤਾਂ ਆ ਜੇ ਉਹ ਰੂਟਸ ਤੱਕ ਕਨੈਕਟ ਕਰਦੀ ਹੈ।
ਸਰ, ਤਾਂ ਕਰਦੇ ਹੀ ਪਏ ਕੰਮ ਨਵਜੋਤ ਸਿੰਘ ਗਰੋਵਰ, ਤੇ ਪੀਸੀਏ ਵੱਲੋਂ ਵੀ ਸਹਿਯੋਗ ਜ਼ਿਆਦਾ ਮਿਲੇ।
ਜਿੰਨਾ ਇਹ ਸੋਚਦੇ ਉਤਨਾ ਵੱਧ ਮਿਲੇਗਾ।
ਆਜੋ, ਬਾਕੀ ਅੰਦਰ ਆਜੋ।